Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੋਂ ਦੱਸ ਦਈਏ ਕਿ ਤਪਦੀ ਗਰਮੀ ਤੋਂ ਬਾਅਦ ਹੁਣ ਜਿੱਥੇ ਬਰਸਾਤਾਂ ਦਾ ਮੌਸਮ ਸਟਾਰਟ ਹੋਇਆ, ਉੱਥੇ ਹੀ ਸਨੇਕ ਬਾਈਟ ਦੇ ਕੇਸ ਵੀ ਜਿਹੜੇ ਪਠਾਨਕੋਟ ਦੀ ਗੱਲ ਕਰੀਏ ਤਾਂ ਆਉਣੇ ਜਿਹੜੇ ਸ਼ੁਰੂ ਹੋ ਗਏ ਨੇ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਅੱਜ ਤੱਕ ਜਿਹੜੇ ਆ ਚਾਰ ਕੇਸ ਪਠਾਨਕੋਟ ਦੇ ਵਿੱਚ ਸਨੇਕ ਬਾਈਟ ਦੇ ਆਏ ਨੇ, ਜਿਸ ਨੂੰ ਲੈ ਕੇ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਸਨੇਕ ਬਾਈਟ ਇੰਜੈਕਸ਼ਨਸ ਦੇ ਜਿਹੜੇ ਪੁਖਤਾ ਜਿਹੜੇ ਪ੍ਰਬੰਧ ਕਰ ਲਿੱਤੇ ਗਏ ਨੇ, ਕਿਉਂਕਿ ਅਕਸਰ ਹੀ ਤਪਦੀ ਗਰਮੀ ਤੋਂ ਬਾਅਦ ਜਿਹੜੇ ਸੱਪਾਂ ਵਰਗੇ ਜਿਹੜੇ ਜੀਵ ਨੇ ਉਹ ਜ਼ਮੀਨਾਂ ਦੇ ਵਿੱਚੋਂ ਹੁਮਸ ਕਰਕੇ ਜਿਹੜੇ ਬਾਹਰ ਨੂੰ ਆਉਂਦੇ ਨੇ, ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਆਪਣੀ ਜਿਹੜੀ ਬਾਈਟ ਤੇ ਜਿਹੜਾ ਸ਼ਿਕਾਰ ਬਣਾਉਂਦੇ ਨੇ, ਤਾਂ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਇਸ ਚੀਜ਼ ਦਾ ਜਿਹੜਾ ਖੌਫ ਪੈ ਜਾਂਦਾ। ਪਰ ਇਸ ਬਾਬਤ ਜਿਹੜੀ ਹੈ ਸਿਵਲ ਹਸਪਤਾਲ ਪਠਾਨਕੋਟ ਦੇ ਐਸਐਮਓ ਸੁਨੀਲ ਚੰਦ ਨਾਲ ਸਾਰੀ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਘਬਰਾਉਣ ਦੀ ਲੋਕਾਂ ਨੂੰ ਬਿਲਕੁਲ ਲੋੜ ਨਹੀਂ ਹੈ, ਕਿਉਂਕਿ ਸਨੇਕ ਬਾਈਟ ਦੇ ਜਿਹੜੇ ਕਿ ਇੰਤਜ਼ਾਮ ਜਿਹੜੇ ਇੰਜੈਕਸ਼ਨਸ ਦੇ ਜਿਹੜੇ ਆ ਸਿਵਲ ਹਸਪਤਾਲ ਜਿਹੜੇ ਕਰ ਲਿੱਤੇ ਗਏ ਨੇ, ਪੁਖਤਾ ਪ੍ਰਬੰਧ ਨੇ, ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ। ਜੇਕਰ ਕੋਈ ਸਨੇਕ ਬਾਈਟ ਦਾ ਸ਼ਿਕਾਰ ਹੁੰਦਾ ਤਾਂ ਫੌਰੀ ਤੌਰ ਤੇ ਜਿਹੜਾ ਆ ਸਿਵਲ ਹਸਪਤਾਲ ਵਿਖੇ ਆ ਕੇ ਇੰਜੈਕਸ਼ਨ ਜਿਹੜਾ ਲਵਾ ਸਕਦਾ, ਤਾਂ ਕਿ ਉਸ ਦੀ ਜਿਹੜਾ ਜਾਨੀ ਨੁਕਸਾਨ ਨਾ ਹੋਵੇ। ਇਸ ਤੋਂ ਇਲਾਵਾ ਕੀ ਕਹਿਣਾ ਸੁਨੀਲ ਚੰਦ ਹੋਣਾ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕਿ ਅੱਜ ਕੱਲ੍ਹ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ ਹੈਗਾ ਅਤੇ ਆਮ ਤੌਰ 'ਤੇ ਦੇਖਣ 'ਚ ਆਇਆ ਕਿ ਜਿਹੜੇ ਸਨੇਕਸ ਜਾਂ ਸੱਪ ਜਿਹੜੇ ਹੈਗੇ ਆ, ਇਹ ਆਮ ਤੌਰ 'ਤੇ ਹੀ ਦੇਖਣ ਨੂੰ ਮਿਲਦੇ ਹੈਗੇ ਆ। ਜੇ ਕਿਸੇ ਨੂੰ ਖੁਦਾ ਨਾ ਖਾਸਤਾ ਜੇ ਸਨੇਕ ਬਾਈਟ ਹੋ ਜਾਂਦਾ ਹੈਗਾ ਤੇ ਤੁਰੰਤ ਉਸ ਪੇਸ਼ੈਂਟ ਨੂੰ ਸਿਵਲ ਹਸਪੀਟਲ ਲੈ ਕੇ ਆਉਣਾ ਚਾਹੀਦਾ ਹੈ। ਸਾਡੇ ਕੋਲ ਜਿਹੜੇ ਇਹਦੇ ਸਾਰੇ ਦੇ ਸਾਰੇ ਪੁਖਤਾ ਪ੍ਰਬੰਧ ਹੈਗੇ ਆ, ਚਾਹੇ ਕਿਸੇ ਵੀ ਕਿਸਮ ਦੀ ਮੈਡੀਸਨ ਹੈਗੀ ਹੈ ਜਾਂ ਐਂਟੀ ਸਨੇਕ ਵੇਨਮ ਹੈਗਾ ਹੈ। ਇਹ ਜਿਹੜੀ ਸ ਸੁਵਿਧਾ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਟੋਟਲੀ ਫਰੀ ਹੈਗੀ ਹੈ ਅਤੇ ਇਲਾਜ ਇਹਦਾ ਜਿਹੜਾ ਇਲਾਜ ਹੈਗਾ ਟੋਟਲੀ ਫਰੀ ਸਿਵਲ ਹਸਪੀਟਲ ਵਿਖੇ ਕੀਤਾ ਜਾਂਦਾ ਹੈਗਾ। ਇੱਕ ਮੈਂ ਤੁਹਾਨੂੰ ਹੋਰ ਵੀ ਤੁਹਾਡੇ ਰਾਹੀਂ ਲੋਕਾਂ ਤੱਕ ਗੱਲ ਪਹੁੰਚਾਉਣਾ ਚਾਹੁੰਦਾ ਹੈਗਾ ਕਿ ਜੇ ਜਿੰਨੇ ਵੀ ਸਨੇਕਸ ਆਏ ਆ ਆਪਾਂ ਨੂੰ ਦਿਖਦੇ ਹੈਗੇ ਆ, ਉਹਨਾਂ ਵਿੱਚੋਂ ਸਿਰਫ ਦੋ ਪਰਸੈਂਟ ਜਿਹੜੇ ਸਨੇਕਸ ਹੈਗੇ ਆ ਇਹ ਪੋਇਜ਼ਨਸ ਹੁੰਦੇ ਹੈਗੇ ਆ। ਇਸ ਕਰਕੇ ਬਹੁਤ ਜ਼ਿਆਦਾ ਡਰਨ ਦੀ ਲੋੜ ਨਹੀਂ ਹੈ ਅਤੇ ਜੇ ਸਨੇਕ ਬਾਈਟ ਹੋ ਹੀ ਜਾਂਦਾ ਹੈ ਤੇ ਸਿਵਲ ਹਸਪੀਟਲ ਵਿਖੇ ਆ ਕੇ ਆਪਣਾ ਟੋਟਲੀ ਫਰੀ ਇਲਾਜ ਕਰਵਾ ਸਕਦੇ।
ਸਰ, ਹੁਣ ਤੱਕ ਕਿੰਨੇ ਕੁ ਕੇਸ ਇਸ ਹਸਪਤਾਲ 'ਚ ਹੋਏ?
ਇਸ ਵੇਲੇ ਇਸ ਮਹੀਨੇ ਲਗਭਗ ਚਾਰ ਜਾਂ ਪੰਜ ਪੇਸ਼ੈਂਟ ਜਿਹੜੇ ਹੈਗੇ ਹੁਣ ਤੱਕ ਅਸੀਂ ਬਿਲਕੁਲ ਸਕਸੈਸਫੁਲੀ ਟਰੀਟ ਕਰ ਚੁੱਕੇ ਹਾਂ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੋਂ ਦੱਸ ਦਈਏ ਕਿ ਤਪਦੀ ਗਰਮੀ ਤੋਂ ਬਾਅਦ ਹੁਣ ਜਿੱਥੇ ਬਰਸਾਤਾਂ ਦਾ ਮੌਸਮ ਸਟਾਰਟ ਹੋਇਆ, ਉੱਥੇ ਹੀ ਸਨੇਕ ਬਾਈਟ ਦੇ ਕੇਸ ਵੀ ਜਿਹੜੇ ਪਠਾਨਕੋਟ ਦੀ ਗੱਲ ਕਰੀਏ ਤਾਂ ਆਉਣੇ ਜਿਹੜੇ ਸ਼ੁਰੂ ਹੋ ਗਏ ਨੇ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਅੱਜ ਤੱਕ ਜਿਹੜੇ ਆ ਚਾਰ ਕੇਸ ਪਠਾਨਕੋਟ ਦੇ ਵਿੱਚ ਸਨੇਕ ਬਾਈਟ ਦੇ ਆਏ ਨੇ, ਜਿਸ ਨੂੰ ਲੈ ਕੇ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਸਨੇਕ ਬਾਈਟ ਇੰਜੈਕਸ਼ਨਸ ਦੇ ਜਿਹੜੇ ਪੁਖਤਾ ਜਿਹੜੇ ਪ੍ਰਬੰਧ ਕਰ ਲਿੱਤੇ ਗਏ ਨੇ, ਕਿਉਂਕਿ ਅਕਸਰ ਹੀ ਤਪਦੀ ਗਰਮੀ ਤੋਂ ਬਾਅਦ ਜਿਹੜੇ ਸੱਪਾਂ ਵਰਗੇ ਜਿਹੜੇ ਜੀਵ ਨੇ ਉਹ ਜ਼ਮੀਨਾਂ ਦੇ ਵਿੱਚੋਂ ਹੁਮਸ ਕਰਕੇ ਜਿਹੜੇ ਬਾਹਰ ਨੂੰ ਆਉਂਦੇ ਨੇ, ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਆਪਣੀ ਜਿਹੜੀ ਬਾਈਟ ਤੇ ਜਿਹੜਾ ਸ਼ਿਕਾਰ ਬਣਾਉਂਦੇ ਨੇ, ਤਾਂ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਇਸ ਚੀਜ਼ ਦਾ ਜਿਹੜਾ ਖੌਫ ਪੈ ਜਾਂਦਾ। ਪਰ ਇਸ ਬਾਬਤ ਜਿਹੜੀ ਹੈ ਸਿਵਲ ਹਸਪਤਾਲ ਪਠਾਨਕੋਟ ਦੇ ਐਸਐਮਓ ਸੁਨੀਲ ਚੰਦ ਨਾਲ ਸਾਰੀ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਘਬਰਾਉਣ ਦੀ ਲੋਕਾਂ ਨੂੰ ਬਿਲਕੁਲ ਲੋੜ ਨਹੀਂ ਹੈ, ਕਿਉਂਕਿ ਸਨੇਕ ਬਾਈਟ ਦੇ ਜਿਹੜੇ ਕਿ ਇੰਤਜ਼ਾਮ ਜਿਹੜੇ ਇੰਜੈਕਸ਼ਨਸ ਦੇ ਜਿਹੜੇ ਆ ਸਿਵਲ ਹਸਪਤਾਲ ਜਿਹੜੇ ਕਰ ਲਿੱਤੇ ਗਏ ਨੇ, ਪੁਖਤਾ ਪ੍ਰਬੰਧ ਨੇ, ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ। ਜੇਕਰ ਕੋਈ ਸਨੇਕ ਬਾਈਟ ਦਾ ਸ਼ਿਕਾਰ ਹੁੰਦਾ ਤਾਂ ਫੌਰੀ ਤੌਰ ਤੇ ਜਿਹੜਾ ਆ ਸਿਵਲ ਹਸਪਤਾਲ ਵਿਖੇ ਆ ਕੇ ਇੰਜੈਕਸ਼ਨ ਜਿਹੜਾ ਲਵਾ ਸਕਦਾ, ਤਾਂ ਕਿ ਉਸ ਦੀ ਜਿਹੜਾ ਜਾਨੀ ਨੁਕਸਾਨ ਨਾ ਹੋਵੇ। ਇਸ ਤੋਂ ਇਲਾਵਾ ਕੀ ਕਹਿਣਾ ਸੁਨੀਲ ਚੰਦ ਹੋਣਾ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕਿ ਅੱਜ ਕੱਲ੍ਹ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ ਹੈਗਾ ਅਤੇ ਆਮ ਤੌਰ 'ਤੇ ਦੇਖਣ 'ਚ ਆਇਆ ਕਿ ਜਿਹੜੇ ਸਨੇਕਸ ਜਾਂ ਸੱਪ ਜਿਹੜੇ ਹੈਗੇ ਆ, ਇਹ ਆਮ ਤੌਰ 'ਤੇ ਹੀ ਦੇਖਣ ਨੂੰ ਮਿਲਦੇ ਹੈਗੇ ਆ। ਜੇ ਕਿਸੇ ਨੂੰ ਖੁਦਾ ਨਾ ਖਾਸਤਾ ਜੇ Snake Bite ਹੋ ਜਾਂਦਾ ਹੈਗਾ ਤੇ ਤੁਰੰਤ ਉਸ ਪੇਸ਼ੈਂਟ ਨੂੰ ਸਿਵਲ ਹਸਪੀਟਲ ਲੈ ਕੇ ਆਉਣਾ ਚਾਹੀਦਾ ਹੈ। ਸਾਡੇ ਕੋਲ ਜਿਹੜੇ ਦੇ ਸਾਰੇ ਦੇ ਸਾਰੇ ਪੁਖਤਾ ਪ੍ਰਬੰਧ ਹੈਗੇ ਆ, ਚਾਹੇ ਕਿਸੇ ਵੀ ਕਿਸਮ ਦੀ ਮੈਡੀਸਨ ਹੈਗੀ ਹੈ ਜਾਂ ਐਂਟੀ ਸਨੇਕ ਵੇਨਮ ਹੈਗਾ ਹੈ। ਇਹ ਜਿਹੜੀ ਸ ਸੁਵਿਧਾ ਜਿਹੜੀ ਹੈਗੀ ਹੈ, ਸਰਕਾਰ ਵੱਲੋਂ ਟੋਟਲੀ ਫਰੀ ਹੈਗੀ ਹੈ ਅਤੇ ਇਲਾਜ ਇਹਦਾ ਜਿਹੜਾ ਇਲਾਜ ਹੈਗਾ, ਟੋਟਲੀ ਫਰੀ ਸਿਵਲ ਹਸਪੀਟਲ ਵਿਖੇ ਕੀਤਾ ਜਾਂਦਾ ਹੈਗਾ। ਇੱਕ ਮੈਂ ਤੁਹਾਨੂੰ ਹੋਰ ਵੀ ਤੁਹਾਡੇ ਰਾਹੀਂ ਲੋਕਾਂ ਤੱਕ ਗੱਲ ਪਹੁੰਚਾਉਣਾ ਚਾਹੁੰਦਾ ਹੈਗਾ ਕਿ ਜੇ ਜਿੰਨੇ ਵੀ ਸਨੇਕਸ ਆਏ ਆ ਆਪਾਂ ਨੂੰ ਦਿਖਦੇ ਹੈਗੇ ਆ, ਉਹਨਾਂ ਵਿੱਚੋਂ ਸਿਰਫ ਦੋ ਪਰਸੈਂਟ ਜਿਹੜੇ ਸਨੇਕਸ ਹੈਗੇ ਆ, ਇਹ ਪੋਇਜ਼ਨਸ ਹੁੰਦੇ ਹੈਗੇ ਆ। ਇਸ ਕਰਕੇ ਬਹੁਤ ਜ਼ਿਆਦਾ ਡਰਨ ਦੀ ਲੋੜ ਨਹੀਂ ਹੈ ਅਤੇ ਜੇ Snake Bite ਹੋ ਹੀ ਜਾਂਦਾ ਹੈ ਤੇ ਸਿਵਲ ਹਸਪੀਟਲ ਵਿਖੇ ਆ ਕੇ ਆਪਣਾ ਟੋਟਲੀ ਫਰੀ ਇਲਾਜ ਕਰਵਾ ਸਕਦੇ ਹੈ।
ਸਰ, ਹੁਣ ਤੱਕ ਕਿੰਨੇ ਕੁ ਕੇਸ ਇਸ ਵੇਲੇ ਪਤਾ ਚੁੱਕੇ ਹੋ?
ਇਸ ਵੇਲੇ ਇਸ ਮਹੀਨੇ ਲਗਭਗ ਚਾਰ ਜਾਂ ਪੰਜ ਪੇਸ਼ੈਂਟ ਜਿਹੜੇ ਹੈਗੇ, ਹੁਣ ਤੱਕ ਅਸੀਂ ਬਿਲਕੁਲ ਸਕਸੈਸਫੁਲੀ ਟਰੀਟ ਕਰ ਚੁੱਕੇ ਹਾਂ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।